ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਮੈਂਟ ਕਰ ਦਿਆ ਕਰੋ। ਤੁਹਾਡੇ ਪਿਆਰ ਦੇ ਸਦਕਾ ਏਡੀ ਏਡੀ ਦੂਰ ਵੀਡੀਓ ਲੈਣ ਲਈ, ਅਪਲੋਡ ਕਰਨ ਲਈ ਭੱਜੇ ਫਿਰਦੇ ਆ ਜੀ। ਠੀਕ ਹੈ ਜੀ, ਤੇ ਨਰਖ ਪਰਖ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ ਹੈ, ਕਰਕੇ ਲਿਜਾਣਾ। ਪੈਸੇ ਲਾਉਣੇ ਆ, ਪੈਸੇ ਦੀ ਕਦਰ ਕਰਿਆ ਕਰੋ ਫਰਜ਼ ਸਮਝ ਕੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਬਹਿੜਵਾਲ, ਜ਼ਿਲ੍ਹਾ ਲੱਗਦਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਬਾਈ ਹਰਪਾਲ ਕੋਲ ਪਹੁੰਚੇ ਆ। ਤਿੰਨ ਐਨੀਮਲ ਵਿਖਾਵਾਂਗੇ, ਡਿਟੇਲ ਕਰਾਂਗੇ ਸਾਂਝੀ, ਐਂਡ ਤੱਕ ਬਣੇ ਰਹੋ। ਨੀਲੀ ਰਾਵੀ, HF cross, ਠੀਕ ਹੈ ਜੀ, ਇੱਕ ਸੂਈ ਸਵਾਈ ਮੱਝ। ਤੇ ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਹਰਪਾਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਕੀ ਹਾਲ ਜੀ?
ਸਭ ਠੀਕ ਠਾਕ, ਵਧੀਆ।
ਓਕੇ ਰਿਪੋਰਟ ਆ?
ਵਧੀਆ ਸਭ।
ਚੜ੍ਹਦੀ ਕਲਾ?
ਸਭ ਚੜ੍ਹਦੀ ਕਲਾ ਜੀ।
ਤੰਦਰੁਸਤੀ?
ਸਭ ਠੀਕ ਠਾਕ।
ਹੋਰ ਸੁਣਾਓ?
ਕਿਰਪਾ ਮਾਲਕ ਦੀ।
ਵਾਹਵਾ ਗੈਪ ਜਿਹਾ ਪਾ ਦਿੰਦੇ ਤੇ ਇਸ ਤਰ੍ਹਾਂ ਹੀ?
ਉਹ ਇਸ ਤਰ੍ਹਾਂ ਹੀ ਕਣਕ ਕੁਣਕ ਆਏ ਵਾਢੀ ਵੂਢੀ ਚਲੋ ਰੁੱਝ ਗਏ ਵਿੱਚ ਤਾਂ ਕਰਕੇ।
ਤੋਤੇ ਡਾਏ ਉੱਡਦੇ ਨਹੀਂ ਤੇ ਨਹੀਂ।
ਹਾਂ, ਇਸ ਤਰ੍ਹਾਂ ਨਾਲੋਂ ਨਾਲ ਚਲੋ ਉਸ ਤਰ੍ਹਾਂ ਹੀ ਲੋਕਲ ਹੀ ਚਲੋ।
ਇਹ ਇੱਕ ਦੋ ਡੰਗਰ ਰੂਟੀਨ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਈ ਜੀ ਅੱਜ ਕਿੰਨੇ ਪਸ਼ੂ? ਤਿੰਨ ਹੀ ਆ?
ਇਹ ਤਿੰਨ, ਇੱਕ ਮੱਝ ਆ, ਇੱਕ ਵੈੜ ਆ ਗੱਭਣ, ਇੱਕ ਕੱਟੀ ਨੀਲੀ ਰਾਵੀ ਦੀ।
ਹਾਂ, ਹਾਂ। ਤੇ ਐਡਰੈਸ ਪਿੰਡ,
ਪਿੰਡ ਬਹਿੜਵਾਲ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ? ਠੀਕ ਹੈ ਜੀ। ਤੇ ਨੀਲੀ ਤੋਂ ਕਰੀਏ ਸ਼ੁਰੂ, ਨੀਲੀ ਰਾਵੀ ਤੋਂ?
ਹਾਂਜੀ, ਇਹ ਨੀਲੀ।
ਠੀਕ ਹੈ। ਇਹ ਖੀਰੀ ਆ?
ਹਾਂਜੀ, ਖੀਰੀ ਮੂੰਹ ਜੀ।
ਖੀਰੀ ਤੋਂ ਦੋਂਦੀ ਆਉਂਦੀ ਆ।
ਹਾਂਜੀ ਹਾਂਜੀ।
ਠੀਕ ਆ ਸੱਜਣੋ, ਖੀਰੀ ਤੋਂ ਦੋਂਦੀ ਹੁੰਦੀ ਆ, ਕੱਟੀ ਚੰਗੀ ਆ ਨੀਲੀ ਰਾਵੀ ਦੇ ਵਿੱਚ ਹਨਾ।
ਸਾਰੀਆਂ ਨਿਸ਼ਾਨੀਆਂ ਜੀ। ਹਾਂਜੀ।
ਤੇ ਸਿੰਗ ਦੀ ਕੁਆਲਿਟੀ ਵੇਖੋ, ਬਿਊਟੀ ਵੇਖੋ ਉਹਦੀ, ਸਿੰਗ ਬਿਲਕੁਲ ਨਾਲ ਹੀ ਮੋੜਨ ਦੀ ਹਨਾ।
ਬਿੱਲੀ ਮਣਕੀ ਅੱਖ ਨਾਲ ਕੇ।
ਵਾਹ ਜੀ ਵਾਹ, ਸਿੰਗ ਬਿਲਕੁਲ ਨਾਲ ਹੀ ਕੁੰਡਾ ਮੋੜਦੀ ਆ।
ਹਾਂਜੀ ਹਾਂਜੀ।
ਕਿਆ ਬਾਤ ਹੈ। ਕੱਟੀ ਚੰਗੀ ਖਾਨਦਾਨੀ ਰਵੇ ਚੋਂ ਤੇ ਨਿਸ਼ਾਨੀਆਂ ਸਾਰੀਆਂ ਹੀ ਆ।
ਨਿਸ਼ਾਨੀਆਂ ਸਾਰੀਆਂ ਹੀ
ਵਾਹ ਜੀ ਵਾਹ। ਥਣ ਵੀ ਚਾਰੇ ਬੱਗੇ ਦੋ।
ਹਾਂਜੀ।
ਹਾਂ, ਇਹਨਾਂ ਥਣਾਂ ਦੀ ਡਿਮਾਂਡ ਹੁੰਦੀ ਖਾਸ ਕਰਕੇ ਨੀਲੀ ਦੇ ਵਿੱਚ।
ਹਾਂਜੀ ਹਾਂਜੀ। ਸੂਹ ਦੇ ਨਿਸ਼ਾਨ।
ਪਿੱਛੇ ਟੂ ਦੇ ਵੀ ਨਿਸ਼ਾਨ ਆ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਕੋਈ ਨਹੀਂ। ਤੇ ਇਹ ਬਿਲਟ ਇਧਰੋਂ ਕਿਹੜੀ ਬਿਲਟ ਦੀ ਆਪਣੀ?
ਇਹ ਆਪਣੇ ਬਾਰਡਰ ਏਰੀਆ ਆਪਣਾ ਖੇਮ ਕਰਨ।
ਹਾਂ, ਆਪਣੀ ਖੇਮ ਕਰਨ ਦੀ ਆ।
ਹਾਂਜੀ ਹਾਂਜੀ।
ਆਸਲ ਭੂਰਿਆਂ ਦੀ ਮੇਨ ਨਿਸ਼ਾਨੀ ਜਿਹੜੀ ਕਹਿ ਦਿੰਦੇ ਆ।
ਹਾਂਜੀ ਹਾਂਜੀ। ਠੀਕ ਹੈ।
ਕੱਟੀ ਚੰਗੀ ਸੱਜਣੋਂ, ਦਿਲ ਨੂੰ ਲੱਗੇ ਜਿਹੜੀ ਆਪਦੀ ਖਰੀਦਦਾਰੀ ਕਰਿਓ। ਬਾਕੀ ਤੋਰਾ ਕਰਾਉਣੇ ਥੋੜਾ ਜਿਹਾ ਖੋਲ ਕੇ ਚੈੱਕ ਇਹਦਾ ਕਰਮ ਵਾਲੀ ਦਾ। ਤੇ ਜਿੰਦੀ ਰਵੇ ਜਿੰਦੇ ਘਰੇ ਜਾਵੇ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਏ ਬਹੁਤ ਘੱਟ ਲੱਭਦੀਆਂ।
ਸਾਰੀਆਂ ਨਿਸ਼ਾਨੀਆਂ
ਹਾਂ, ਸਾਰੀਆਂ ਨਿਸ਼ਾਨੀਆਂ, ਸਿੰਗੀ ਸੁੰਗੀ ਚੰਗੀ ਕੱਟੀ ਦੀ ਆ, ਖੂਬਸੂਰਤ ਆ, ਬਿੱਲੀ ਮਣਕੀ ਅੱਖ ਦੇ ਵਿੱਚ ਆ।
ਬਿੱਲੀ ਮਣਕੀਆਂ ਟੇਢਾ ਕੱਟ,
ਵਾਹ ਜੀ।
ਬੱਗੀ ਨਾਸ ਆ, ਚਾਰੇ ਖੁਰ ਧੋਤੇ, ਭੁੰਨ ਤੇ ਵੀ ਨਿਸ਼ਾਨ।
ਹਾਂ, ਸਾਰੀਆਂ ਨਿਸ਼ਾਨੀਆਂ, ਕੋਈ ਵੀ ਜਿਹੜੀ ਆ ਨਹੀਂ ਨਿਸ਼ਾਨੀ ਗੁੱਝੀ ਰਹਿ ਸਕਦੀ। ਤੇ ਥਣ ਵੀ ਖਾਸ ਕਰਕੇ ਜਿਹੜੇ ਆ ਚਿੱਟੇ ਨੇ। ਵਾਹ ਜੀ ਵਾਹ। ਤੇ ਜਿਹੜੀ ਆ ਖੀਰੀ ਤੋਂ ਦੋਂਦੀ ਹੋਣ ਡਈ, ਅਜੇ ਹੋਈ ਨਹੀਂ ਹੈ ਸੱਜਣੋ, ਕਿਉਂਕਿ ਹੋਈ ਨਹੀਂ ਅਜੇ, ਹੋਣ ਡਈ ਆ, ਉਹ ਦੇਖਿਆ। ਚਲੋ ਜੀ, ਲੈ ਚੱਲੋ, ਸੋਹਣੀ ਆ ਕੱਟੀ ਤੇ। ਗਾਂਹ ਜਿਵੇਂ ਬਰੀਡ ਤੇ ਜਾਂ ਕਿਸੇ ਨੇ ਨਸਲ ਕੁਆਲਿਟੀ ਤੇ ਕੰਮ ਕਰਨਾ ਹੈ ਨੀਲੀ ਰਾਵੀ ਤੇ, ਉਹ ਆਪਣੀ ਖਰੀਦਦਾਰੀ ਕਰ ਸਕਦਾ, ਕਿਉਂਕਿ ਬਹੁਤ ਘੱਟ ਇਹੋ ਜਿਹੀ ਲੱਭਦੀ ਆ। ਲਓ ਜੀ, ਬੰਦ ਹੋ। ਤੇ ਬਾਈ ਹਰਪਾਲ ਸਿੰਘ, ਜੇ ਇਹਦੀ ਕੀਮਤ ਵੱਲੋਂ ਹਿਸਾਬ ਲਾਈਏ ਤੇ ਕਿੰਨੇ ਕੁ ਦੀ ਆਪਾਂ ਦੇ ਲੈ ਦਈਏ?
ਕੀਮਤ ਵੀਰ ਜੀ ਇਹਦੀ 35,000 ਦੀ ਦੇ ਦਾਂਗੇ।
35 ਦੀ?
ਹਾਂਜੀ।
ਉਹ ਚ ਪਿਆਰ ਮੁਹੱਬਤ ਕਿੰਨਾ ਹੋ ਜੂ?
1000 ਰੁਪਈਆ ਕਰਦਾ ਛੋੜ।
34 ਦੀ?
ਹਾਂਜੀ।
ਹੋਰ ਹਜ਼ਾਰ ਹੋ ਜੂ।
ਚਲੋ ਵੇਖ ਲਓ, 33,000 ਦੀ ਦੇ ਦਾਂਗੇ।
ਹਾਂ ਤੇ ਨਾ ਹੀ?
ਹਾਂਜੀ।
ਇਹ ਤੋਂ ਘੱਟ ਵੱਧ?
ਨਹੀਂ ਨਹੀਂ, ਇਹ ਤੋਂ ਘੱਟ ਵੱਧ ਨਹੀਂ।
ਇਹ ਤੋਂ ਘੱਟ ਵੱਧ ਨਹੀਂ ਹੋਣੀ।
ਇਹ ਤੋਂ ਛੋੜ ਛਾਪਾ 100 ਰੁਪਈਆ 200 ਹੋਊਗਾ ਜੀ।
ਨਾ ਫੋਨ ਨਾ ਕਰੇ, ਹਨਾ?
ਹਾਂਜੀ ਹਾਂਜੀ।
ਠੀਕ ਆ ਗੱਲ ਤੁਹਾਡੀ, ਖਪਾਇਓ ਨਾ ਸੱਜਣੋ। ਇੱਕ ਵਹਿੜ ਬੜੀ ਲਿਆਂਦੀ ਆ ਬਾਈ ਨੇ, ਹਾਰ ਸ਼ਿੰਗਾਰ ਵੱਲੋਂ ਤੇ ਪੂਰੇ ਕੋਕੇ ਜੜੇ ਪਏ ਆ, ਕੈਂਠੇ ਕੂੰਠੇ ਚੰਗੇ ਪਾਏ ਆ। ਬਾਈ ਜੀ, ਫਿਰ ਸ਼ੌਂਕ ਤੁਹਾਨੂੰ ਪੂਰਾ ਹੀ ਹੈ।
ਸ਼ੌਂਕ ਦਾ ਮੁੱਲ ਕੋਈ ਨਹੀਂ ਗਾ, ਸ਼ੌਂਕ ਦਾ ਮੁੱਲ ਕੋਈ ਨਹੀਂ।
ਵਾਹ ਜੀ ਵਾਹ। ਤੇ ਪੂਰਾ ਸੋਨੇ ਦੇ ਹੀ ਜਿਵੇਂ ਹਾਰ ਹੂਰ ਪਾ ਕੇ ਤੇ ਪੂਰੀ ਹਾਰ ਸ਼ਿੰਗਾਰ ਕੀਤਾ।
ਇਹ ਤਾਂ ਗੱਲ। ਹਾਂਜੀ
ਤੇ ਬਾਕੀ ਵਹਿੜ ਠੰਡੀ ਆ ਨਾ?
ਹਾਂਜੀ, ਬੈ
ਠੰਡੀ ਆ। ਪਿੰਡੇ ਦੇ ਹੱਥ ਹੁੱਥ ਜਿਸ ਤਰ੍ਹਾਂ ਮਰਜ਼ੀ ਲਾਈ ਜਾਓ। ਕਈ ਜਿਵੇਂ ਕਰੋਸ ਅੰਗ ਦੇ ਵਿੱਚ ਆ ਤੇ ਸੱਜਣੋਂ ਗੱਲ ਕਰੀਏ ਤੇ ਥੋੜਾ ਜਿਹਾ ਨਾ ਕੜਤਨ ਬਣਾਉਂਦੀਆਂ ਹਨਾ, ਮਾੜਾ ਲਾ ਕੇ ਵਿਖਾਇਓ।
ਅਜੇ ਢਿੱਲਾਂ ਢੁੱਲਾਂ ਬੜੀਆਂ ਅਜੇ ਇਹਨੇ ਦਿਨ ਅਜੇ ਸੱਤ। ਹਾਂਜੀ।
ਹਾਂ, ਢਿੱਲ ਬੜੀ ਹੈ ਕਰਮਾਂ ਵਾਲੀ ਨੂੰ ਭਾਈ। ਬਾਕੀ ਸੂੰਦੀ ਨਹੀਂ ਅਜੇ ਹਨਾ।
ਵੱਟ ਵੁੱਟ ਵੱਟ ਵੁੱਟ ਸਾਰੇ ਕੱਢਣੇ ਨੇ।
ਕਿੰਨੇ ਕ 2-4 ਦਿਨ ਤੁਹਾਡੇ ਅੰਦਾਜ਼ੇ ਨਾਲ ਲੈ ਜੂ ਨਾ?
ਦਿਨ 4 ਤੋਂ 5 ਦਿਨ ਲੈ ਜੂਗੀ।
4-5 ਦਿਨ ਲੈ ਗਈ ਤੇ ਸਾਰੇ ਵੱਟ ਵੁੱਟ ਕੱਢ ਜੂਗੀ।
ਥਣ ਥੁਣ ਬਹੁਤ ਵਧੀਆ, ਮੁੱਠੀ ਵਾਲਾ ਥਣ ਲੱਗਾ।
ਬਾਕੀ ਥਣ ਦੀ ਕੁਆਲਿਟੀ ਚੰਗੀ, ਥਣ ਮੁੱਠੀ ਤੋਂ ਵੀ ਬਾਹਰ ਆਊਗਾ।
ਹਾਂਜੀ
ਵੈੜ ਵੀ ਆ ਨਵੀਂ ਆ, ਦੂਸਰਾ ਸੂਆ ਫਿਰ ਤੋਰਦੀ ਹਨਾ।
ਹਾਂਜੀ, ਦੂਸਰਾ ਸੂਆ।
ਦੁੱਧ 15 ਪਲੱਸ ਤੋਂ ਨਹੀਂ ਮਰਦੀ।
ਹਾਂਜੀ, ਪਹਿਲੇ ਸੂਏ ਇਹਨੇ 14 ਕਿਲੋ ਦੁੱਧ ਦਿੱਤਾ ਜੀ।
ਹਾਂ, ਫਿਰ ਦਿੱਤਾ ਹੋਊਗਾ ਕਿਉਂਕਿ ਸੋਹਣੀ ਆ ਵੈੜ ਪੂਰੀ, ਬਦਾਮ ਦੀ ਗਿਰੀ ਵਰਗੀ ਨਿੱਗਰ ਆ, ਕੋਈ ਲਿੱਸੀ ਮਾੜੀ ਨਹੀਂ ਆ ਤੇ ਨਾਲੇ ਜਿੰਦ ਜਾਨ ਆ, ਗਰਮੀਆਂ ਦੀ ਤੋਹਫਾ ਹੀ ਆ। ਠੀਕ ਆ, ਵੈੜ ਸੋਹਣੀ ਆ।
ਐਰ ਸ਼ਹਿਰ ਚ ਵੀ ਆਉਂਦੀ ਹੈ ਤੇ।
ਹਾਂ ਨਹੀਂ, ਵੈੜ ਸੋਹਣੀ ਆ, ਪੂਰੀ ਸੁਨੱਖੀ ਆ, ਕੋਕਾ ਪੀਸ ਹੀ ਹਨਾ। ਮੁੱਲ ਫਿਰ ਉਹ ਉੜਦੀਆਂ ਵਾਲੇ ਅੱਜ।
ਮੁੱਲ ਉੜਦੀਆਂ ਵਾਲੇ ਆਪਣੇ ਹੁੰਦੇ, ਤੁਹਾਨੂੰ ਪਤਾ ਹੀ ਹੈ।
ਠੀਕ ਆ। ਤੇ ਤੋਰਾ ਕਰਵਾ ਦੇ ਮੇਰਾ ਭਰਾ ਚੈੱਕ ਕਹਿੰਦਾ ਵੀ। ਲਓ ਜੀ, ਖੁੱਲ ਗਈ ਆ। ਤੇ ਬਾਕੀ ਓਨਾ ਹੀ ਅਗਲੀ ਸਾਈਡ ਤੇ ਓਨਾ ਹੀ ਬਹਿਣੀ ਨੂੰ ਤੇ ਓਨਾ ਹੀ ਮਗਰ ਵੀ ਤੁਸੀਂ ਵੇਖ ਸਕਦੇ ਜੇ ਹਵਾਨੇ ਦੀ ਕੁਆਲਿਟੀ, ਬੈਕਗ੍ਰਾਉਂਡ ਵੀ, ਬੈਕਗ੍ਰਾਉਂਡ ਚੰਗੀ ਸੱਜਣੋਂ ਜਿਹੜੀ ਆ ਤਿਆਰ ਕਰਨ ਦੀ ਆ, ਅਜੇ ਹੋਰ ਕਰਨੀ ਆ।
ਥਣ ਥੁਣ ਬਹੁਤ ਵਧੀਆ ਲੱਗਾ। ਅੱਜ ਚੌਥੇ ਦਿਨ ਨੂੰ ਇਹਨੇ ਪੂਰਾ ਐਨ ਫਸ ਜਾਣਾ ਪੂਰੀ।
ਬਾਕੀ ਹਾਂ ਵੀ 4 ਕੁ ਦਿਨ ਬਾਈ ਕਹਿੰਦਾ ਲੈ ਗਈ ਹੋਰ ਤੇ ਪੂਰੀ ਪਟਾਕੇ ਪਾ ਜਾਊਗੀ। ਪਟਾਕੇ ਤੇ ਹੋਣੀ ਪੂਰੇ ਨੇ ਪਾਏ ਵੈਸੇ ਕਰਮ ਵਾਲੀ ਨੇ। ਮੋੜ ਦਿਓ, ਲਾਇਓ। ਬਾਕੀ ਸੀਲ ਆ ਨਾ ਪੂਰੀ, ਇਹ ਨਹੀਂ ਕਿ ਠੰਡੀ ਆ।
ਠੰਡੀ ਬੜੀ,
ਕਈ ਹੁੰਦੀਆਂ ਕਿ ਕੜਤਨ ਜੀ ਮਨਾਉਂਦੀਆਂ, ਭੁੜਕੀ ਤੜਫੀ ਜਾਣਗੀਆਂ, ਉਹ ਕੰਮ ਨਹੀਂ ਹੈਗਾ।
ਠੰਡੀ ਬੜੀ।
ਹਾਰ ਸ਼ਿੰਗਾਰ ਵੀ ਪੂਰਾ ਦਿਲੋਂ ਬਾਈ ਨੇ ਲਾਇਆ, ਚੀਜ਼ ਵੀ ਹਾਰ ਸ਼ਿੰਗਾਰ ਵਾਲੀ ਆ ਕਿਉਂਕਿ ਸੋਹਣੀ ਆ ਚੀਜ਼, ਚੰਗੀ ਜਿੰਨੀ ਹੈਗੀ ਆ। ਲੇਵੇ ਲੂਵੇ ਦੀ ਪੂਰੀ ਤਿਆਰੀ ਬਣਾ ਰਹੀ ਆ। 15 ਪਲੱਸ ਜਿਹੜਾ ਨੇ ਗਰਮੀ ਦੁੱਧ ਤੋਂ ਨਹੀਂ ਮਰਦੀ। ਬਾਕੀ ਰਾਜੀ ਬਾਜੀ ਤੁਸੀਂ ਆਪ ਵੇਖ ਸਕਦੇ ਜੇ, ਕੋਈ ਵੀ ਕਿਸੇ ਬੰਨੋਂ ਨਹੀਂ ਘੁੱਸੀ ਰਹਿ ਗਈ। ਠੀਕ ਆ, ਤੇ ਸੋਹਣੀ ਆ ਵੈੜ ਕਰਮਾਂ ਵਾਲੀ।
ਤੇ ਸਮਾਂ ਨੋਟ ਕਰਿਓ, 4-5 ਦਿਨ ਦਾ ਬਾਕੀ ਰਹਿ ਗਿਆ। ਭਲਾ ਭੁਲਾ ਹੁਣ ਪਾਊਗੀ ਕਰਮਾਂ ਵਾਲੀ ਤੇ ਫੇਰ ਪੂਰੀ ਤਿਆਰੀ ਤੇ ਹੋ ਜਾਊਗੀ। ਬਾਈ ਜੀ, ਇਹਦੀ ਕੀਮਤ ਦੀ ਗੱਲ ਕਰੀਏ ਤੇ ਕਿੰਨੇ ਕੁ ਦੀ ਦੇ ਦਈਏ?
ਕੀਮਤ ਵੀਰ ਜੀ ਇਹਦੀ 50,000 ਦੀ ਦੇ ਦਾਂਗੇ।
50 ਦੀ?
ਹਾਂਜੀ।
ਉਹ ਚੋਂ ਕੋਈ ਪਿਆਰ ਮੁਹੱਬਤ?
2000 ਛੋਟ ਕਰ ਦਾਂਗੇ, 48 ਦੀ ਦੇ ਦਾਂਗੇ।
ਹੋਰ ਛੱਡ ਦੋ ਕੋਈ।
ਚਲੋ 1000 ਰੁਪਇਆ ਹੋਰ ਛੋਟ ਕਰ ਦਾਂਗੇ ਬਸ।
ਕਰ ਦਿਓ। ਵੈੜ ਸੋਹਣੀ ਤੇਰੀ ਪੂਰੀ ਓਕੇ ਆ, ਚੰਗੀ ਆ ਵੈੜ ਹਨਾ।
ਹਾਂਜੀ। ਬਾਕੀ ਇਹੋ ਜਿਹੇ ਪੀਸ ਤੁਹਾਨੂੰ ਪਤਾ ਨਹੀਂ ਬਾਹਰੋਂ ਮਿਲਦੇ।
ਚੰਗੇ ਆ। ਤੇ ਹੁਣ ਮੈਂਹ ਦੀ ਜਿਹੜੀ ਚਾਨਣਾ ਪਾਈਏ ਹਨਾ, ਕਿੰਨਾ ਬਾਈ ਜੀ ਦੁੱਧ ਆ?
ਹਾਂਜੀ। ਦੁੱਧ ਵੀਰ ਜੀ ਮੱਝ ਥੱਲੇ ਹੈਗਾ 10 ਕਿਲੋ ਪੱਕਾ ਦੋਵੇਂ ਟਾਈਮ ਤੇ।
10 ਕਿਲੋ। 9 ਮੰਨ ਕੇ ਲਵੇ ਕੋਈ, ਆਪਣਾ ਸੌਦਾ ਕਰ ਲਿਆ ਨਾ।
ਹਾਂਜੀ, ਪਹਾੜੇ ਤੇ। ਹਾਂਜੀ, 9 ਤੇ ਚਲੋ ਦੁੱਧ ਤੇਰਾ 10 ਕਿਲੋ ਹੀ ਹੈ ਦੋਵੇਂ ਟਾਈਮ।
ਅੱਛਾ ਲਓ ਸੱਜਣੋ, ਤੇ
ਤੇ ਬੂਥੀ ਬਣੀ ਆ ਤੇ ਪਹਾੜੇ ਤੇ ਮਿਲਦੀ ਆ।
ਹਾਂ ਪਹਾੜੇ ਤੇ ਮਿਲਦੀ ਆ।
ਹਾਂਜੀ।
ਉਹ ਬੂਛੀ ਜਿਹੜੀ ਬਣੀ ਆ ਇੱਥੇ ਮਤਲਬ ਪਹਾੜੇ ਤੇ ਮਿਲਦੀ ਆ, ਠੀਕ ਆ।
ਹਾਂਜੀ ਹਾਂਜੀ।
ਤੇ ਬੂਛੀ ਬਣੀ ਆ ਵੇਖੋ, ਬਾਕੀ ਮੈਂਹ ਚੰਗੀ ਆ, ਬੂਛੀ ਤੇ ਪਹਾੜਾ ਪਾ ਕੇ ਵਧੀਆ ਮਿਲਦੀ ਆ ਨਾ।
ਵਧੀਆ, ਕੋਈ ਗੱਲ ਨਹੀਂ।
ਆਪਾਂ ਧਾਰਾ ਮਰਵਾ ਕੇ ਵਿਖਾ ਦਈਏ।
ਠੀਕ ਹੈ, ਠੀਕ।
9 ਕਿਲੋ ਦੁੱਧ ਦੀ ਚੋਣ ਚਵਾ ਓਕੇ ਆ ਨਾ?
Okay okay.
ਠੀਕ ਆ। ਥਣ ਲੇਵਾ ਬੜਾ ਹੈ। ਚਲੋ ਤੋਰਾ ਕਰਵਾ ਦਈਏ ਚੈੱਕ ਕਰਮ ਵਾਲੀ ਦਾ।
ਹਾਂ,
ਸੂਆ ਤੀਜਾ ਹੋਊ?
ਤੀਜਾ ਲਗਾ ਨਹੀਂ, ਕੋਈ ਦੂਜਾ ਲਾ ਲੇ, ਕੋਈ ਤੀਜਾ ਲਾ ਲੇ।
ਨਹੀਂ, ਤੀਜਾ ਹੀ ਹੋਊਗੀ।
ਤੀਜਾ ਤੀਜਾ ਲਾ।
ਤੇ ਮੈਂ ਸਾਂਭੀ ਨਹੀਂ, ਮੈਂਹ ਵੱਡੀ ਆ, ਪਾਣੀ ਵਾਲੀ ਆ, ਚੰਗੇ ਬੋਡੀ ਢਾਂਚੇ ਦੀ ਸੱਜਣੋ। ਤੀਸਰਾ ਸੂਆ, ਜੈਡ ਬਲੈਕ ਆਉਂਦੀ ਆ। ਜਿਹੜਾ ਬੱਚਾ ਐਕਸਪਾਇਰ ਹੋ ਗਿਆ ਤੇ ਮਿਲਕ ਮੈਨ ਵੀ ਵੇਖੋ ਚੰਗੀ, ਰੱਸੇ ਵਰਗੀ ਵੇਖੋ ਕਿੱਡੀ ਮੋਟੀ ਆ। ਤੇ ਬਾਡੀ ਬਣਤਰ ਵੀ ਚੰਗੀ ਸਾਰੇ ਬੰਨਿਓ। ਥੋੜਾ ਜਿਹਾ ਫਿੱਕ ਪਾਨਿਆ ਕਿਸੇ ਨੇ ਜਿਵੇਂ ਸਾਂਭੀ ਨਹੀਂ ਹਨਾ।
ਸੂਈ ਨੂੰ ਥੋੜੇ ਦਿਨ ਹੋਏ ਜੇ।
ਹਾਂ, ਕੋਈ 20-25 ਦਿਨ ਹੋ ਗਏ ਹੋਣਗੇ, ਮਹੀਨੇ ਤੋਂ ਅੰਦਰ ਹੀ ਹੋ ਗਿਆ ਸੂਈ ਨੂੰ, ਕਿਉਂਕਿ ਜਿਹਨੇ ਇੰਨਾ ਦੁੱਧ ਦੇਣਾ ਉਹਨੇ ਤੇ ਤੁਹਾਨੂੰ ਪਤਾ ਹੀ ਆ ਫਿਰ ਦੁੱਧ ਜੇ ਸੱਜਰ ਹੋਊਗੀ ਤੇ ਦੇਣਾ, ਤੋਕੜ ਨੇ ਤੇ ਦੇ ਨਹੀਂ ਦੇਣਾ 10 ਕਿਲੋ, 9-10 ਕਿਲੋ ਦੁੱਧ।
ਹਾਂਜੀ, ਮਹੀਨੇ ਤੋਂ ਥੱਲੇ ਥੱਲੇ ਹੀ। ਹਾਂਜੀ।
ਠੀਕ ਆ ਜੀ। ਤੇ ਬੂਛੀ ਬਣੀ ਵਧੀਆ ਮਿਲਦੀ ਆ, ਕੋਈ ਟੀਕੇ ਦੀ ਕੋਈ ਕਿਸੇ ਦੀ ਨਹੀਂ ਲੋੜ, ਪਹਾੜਾ ਪਾ ਕੇ ਧਾਰ ਮਾਰ ਕੇ ਥੱਲੇ ਬਹਿ ਜਾਣਾ ਜੀ। ਠੀਕ ਆ। ਮੈਂਹ ਸੀਲ ਆ ਪੂਰੀ, ਧਾਰਾਂ ਕੋਸ਼ਿਸ਼ ਕਰਦੇ ਆ ਤੁਹਾਨੂੰ ਮਰਵਾ ਕੇ ਵੀ ਵਿਖਾ ਦਿੰਨੇ ਵਿੱਚ। ਠੀਕ ਆ। ਤੇ ਕੱਦ ਕਾਠ ਵੇਖੋ ਬਾਈ ਹਰਪਾਲ ਜਿੱਡਾ 59 11 ਕੋ ਧੱਕੀ ਜਾਂਦੀ ਆ ਕਿ ਪੂਰੇ ਜੋਸ਼ 'ਚ ਆ।
ਵੱਡੀ ਚੰਗੀ ਮੱਝ, ਕੱਦ ਕਾਠ ਪੂਰਾ।
ਠੀਕ, ਹਾਂ ਕੱਦ ਕਾਠ ਆ ਪੂਰਾ, ਵੱਡੀ ਆ। ਤੇ ਉੱਥੇ ਪਰਾਂ ਹੀ ਬੰਦ ਹੋ ਬਾਈ ਜੀ। ਲਓ ਜੀ ਬੰਦ ਹੋ, ਕਰਮ ਵਾਲੀ ਨੂੰ ਜੀਂਦੀ ਰਵੇ। ਤੇ ਖੁੱਲੀ ਬੰਦ ਹੋ ਬਾਈ ਜੀ। ਤੇ ਬਾਈ ਜੀ ਇਹਦੀ ਫਿਰ ਕੀਮਤ ਕਿੰਨੇ ਦੀ ਦੇ ਦਈਏ?
ਇਹਦਾ ਮੁੱਲ ਵੀਰ ਜੀ ਆਪਾਂ ਕਰਦੇ 67,000 ਰੁਪਈਆ।
ਹਾਂਜੀ, 67,000 ਦੀ।
67,000 ਦੀ ਦੇ ਦਾਂਗੇ। ਹਾਂਜੀ।
ਅੱਛਾ, ਤੇ ਪਿਆਰ ਮੁਹੱਬਤ ਚੋਂ
1000 ਰੁਪਈਆ ਛੋਟ ਕਰ ਦਾਂਗੇ।
ਨਹੀਂ, ਖੁੱਲੀ ਕਰ ਦਿਓ।
ਚਲੋ 1000 ਹੋਰ ਕਰ ਦਾਂਗੇ।
ਕਿੰਨੇ ਦੀ?
65 ਦੀ ਦੇ ਹਾਂਜੀ।
65 ਦੀ ਲਾਸਟ। ਅੱਛਾ ਜੀ, 1000 ਸਾਡੇ ਵੱਲੋਂ ਨਾ ਛੱਡ ਦੋਗੇ।
ਚਲੋ ਵੇਖ, ਚਲੋ ਵੇਖ ਲਓ, ਚਲੋ ਵੇਖ ਲਓ,
64,000 ਦੀ ਆਉਂਦੀ ਨਹੀਂ ਆ, ਦਿੰਦਾ ਨਹੀਂ ਕੋਈ ਸੱਜਣ, ਮੈਂ 64,000 ਦੀ ਦਿੰਦਾ ਨਹੀਂ ਸੱਜਣੋ।
ਚਲੋ ਠੀਕ, 64 64 ਦੀ ਹੋ ਗਈ ਜੀ।
ਬਾਕੀ ਬਾਈ ਹਰਪਾਲ ਦਊਗਾ 64,000 ਦੀ। ਹਾਰ ਸ਼ਿੰਗਾਰ ਵੱਲੋਂ ਪੂਰਾ ਬਾਈ ਦਿਲੋਂ ਖੁਸ਼ ਕਰ ਦਿੰਦਾ ਹੈ।
ਹਾਂਜੀ।
ਤੇ ਚੰਗੀ ਆ, ਬੱਚੇ ਨੂੰ ਚੱਟ ਰਹੀ ਆ, ਦੇਖ ਰਹੇ ਤੁਸੀਂ ਸਾਹਮਣੇ ਬੂਛੀ ਨੂੰ ਪੂਰਾ ਚੱਟਣ ਦੀ ਆ।
ਚਵਾ ਝੂੜ ਆਉਂਦੀ ਓਕੇ।
ਠੀਕ ਆ, ਇਹ ਬੂਛੀ ਦੇ ਉੱਤੇ ਹੀ ਸਮਝ ਲਓ ਹੋਵੇ ਮਿਲਦੀ ਆ। ਠੀਕ ਆ ਜੀ। ਤੇ ਧਾਰ ਮਾਰ ਕੇ ਮਿਲਦੀ, ਕੋਈ ਪਹਾੜੇ ਟੀਕੇ ਦੀ ਜਿਸ ਤਰ੍ਹਾਂ ਮਰਜ਼ੀ ਲੋੜ ਨਹੀਂ ਆ।
ਠੀਕ।
ਤੇ ਧਾਰਾਂ ਮਰਵਾ ਕੇ ਤੁਹਾਨੂੰ ਵਿਖਾਉਣ ਲੱਗੇ ਆ ਜੀ।
ਪਸਮਾਈ ਬਾਈ ਜੀ?
ਪਸਮਾਈ, ਪਸਮਾਈ।
ਠੀਕ ਹੈ ਜੀ। ਲਓ ਜੀ, ਪਸਮਾਈ ਆ, ਧਾਰਾਂ ਮਰਵਾ ਦਿੰਨੇ ਤੁਹਾਨੂੰ। ਫਿਰ ਵੀ ਜਿਹੜੀ ਤਹਾਂ ਆਪਣੀ ਤਸੱਲੀ ਆ ਕੇ ਕਰਨੀ, ਤੁਹਾਡਾ ਫਰਜ਼ ਬਣਦਾ। ਮਗਰਲੇ ਥਣਾਂ ਦਾ ਜਿਹੜਾ ਚਵਾ ਹੈ, ਚੋ ਦੋ ਬਾਈ ਜੀ, ਅੱਗੇ ਕਰਕੇ ਚੋ ਦੋ ਗਾਂ ਬਾਲਟੀ। ਠੀਕ ਹੈ ਜੀ। ਬਾਕੀ ਆ ਧਾਰ ਤੇ ਮੈਂਹ ਮਿਲਦੀ, ਇਸ ਤਰ੍ਹਾਂ ਧਾਰ ਹੀ ਆਟਾ ਪਾਇਆ, ਠੀਕ ਆ। ਚਾੜ ਤੇ ਚਾੜ ਪਾ ਕੇ ਬੱਚੇ ਨੂੰ ਅੱਗੇ। ਲਓ ਜੀ, ਜਿਹੜਾ ਬੱਚੇ ਤੇ ਇਸ ਤਰ੍ਹਾਂ ਮਿਲਦੀ ਆ, ਅਗਲੇ ਬੰਨੇ ਬੱਚਾ ਰੱਖ ਲਈਦਾ ਖੁਰਲੀ 'ਚ, ਦੇਖ ਰਿਹਾ ਜੀ ਸਾਹਮਣੇ। ਲਓ ਜੀ, ਠੀਕ ਹੈ ਜੀ, ਤੇ ਭੂਸੀ ਬਣੀ ਹੋਈ ਹੈ। ਆ ਮਗਰਲੇ ਥਣਾਂ ਦਾ ਜਿਹੜਾ ਪਸਮਾ ਇਹਦਾ, ਠੀਕ ਹੈ ਜੀ। ਬਾਕੀ ਧੰਨਵਾਦ ਸਾਰਿਆਂ ਦਾ। ਵੀਡੀਓ ਅਗਲੇ ਦੇ ਵੀ ਇੱਕ ਇੱਕ ਧਾਰ ਕਢਵਾ ਦਿਓ ਬਾਈ ਜੀ। ਲਓ ਜੀ, ਅਗਲਿਆਂ ਦੀ ਵੀ ਧਾਰ ਜਿਹੜੀ ਆ ਇੱਕ ਇੱਕ ਦੋ ਦੋ। ਬਾਕੀ ਚੋਣ ਸੱਜਣੋ ਬੜੀ ਪੋਲੀ ਆ, ਠੀਕ ਆ, ਚੋਣ ਸਫਾਈ ਆ ਤੇ ਮੈਂਹ ਵੀ ਚੰਗੀ ਆ, ਪਾਣੇ ਵਾਲੀ ਆ, ਠੀਕ ਆ, ਖਰੀਦਦਾਰੀ ਕਰ ਲਿਓ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।